Mankirat Aulakh ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਆਏ ਹੋਏ ਨੇ। ਤਾਂ ਅੱਜ ਹੀ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਦੇਹਾਂਤ ਹੁੰਦਾ। ਸਵੇਰੇ ਸਵੇਰੇ ਜਿਹੜੀ ਖਬਰ ਆਉਂਦੀ ਹੈ ਤਾਂ Mankirat Aulakh ਵੀ ਆਏ ਨੇ, ਦੇਖ ਸਕਦੇ ਹੋ ਤੁਸੀਂ। ਕੋਠੀ ਵਿੱਚ ਦੇਖ ਸਕਦੇ ਹੋ ਤੁਸੀਂ ਅੱਜ ਸੁੰਨ ਸਰਾਂ ਪਸਰੀ ਹੋਈ ਹੈ, ਕਿਉਂਕਿ ਇਸ ਘਰ ਦੇ ਵਿੱਚ ਜੋ ਸ਼ਖਸ ਰੌਣਕਾਂ ਲਾਉਂਦਾ ਸੀ ਉਹ ਅੱਜ ਕਿਤੇ ਨਾ ਕਿਤੇ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਰੁਖਸਤ ਹੋਇਆ ਦੁਨੀਆ ਤੋਂ। ਹਰੇਕ ਕੋਈ ਸਿੰਗਰ ਜਿਹੜਾ ਇੱਥੇ ਪਹੁੰਚ ਰਿਹਾ ਹੈਗਾ, ਚਾਹੇ Mankirat Aulakh ਹੋਣ, ਚਾਹੇ ਐਮੀ ਵਿਰਕ ਹੋਣ, ਸਚਿਨ ਅਹੂਜਾ ਹੋਣ, ਹਰਭਜਨ ਮਾਨ ਹੋਣ, ਜਸਵੀਰ ਜੱਸੀ ਹੋਣ, ਤਾਂ ਸਾਰੇ ਜਿਹੜੇ ਨੇ ਇੱਥੇ ਪਹੁੰਚੇ ਨੇ। ਸੱਜਣ ਦੀਪ ਤੁਸੀਂ ਦੇਖ ਸਕਦੇ ਹੋ ਉਹ ਵੀ ਪਹੁੰਚੇ ਹੋਏ ਨੇ। ਤਾਂ ਹਰੇਕ ਆਰਟਿਸਟ ਜਿਹੜਾ ਇੱਥੇ ਆ ਕੇ ਆਪਣੀ ਨਮ ਅੱਖਾਂ ਦੇ ਨਾਲ ਜਿਹੜਾ ਵਿਦਾਈ ਦੇ ਰਿਹਾ। ਲੋਕ ਜਿਹੜੇ ਨੇ ਉਹ ਘਰਾਂ ਦੇ ਵਿੱਚ ਬੈਠੇ ਉਦਾਸ ਨੇ, ਰੋ ਰਹੇ ਨੇ, ਕਿਉਂਕਿ ਉਹਨਾਂ ਦਾ ਹਰਮਨ ਪਿਆਰਾ ਕਲਾਕਾਰ ਜਿਹੜਾ ਜਿਸ ਦੁਨੀਆ ਤੋਂ ਰੁਖਸਤ ਹੋ ਗਿਆ ਹੈਗਾ। ਤਾਂ ਮ੍ਰਿਤਕ ਦੇਹ ਰਾਜਵੀਰ ਜਵੰਦਾ ਦੀ ਘਰ ਪਹੁੰਚ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਰਾ ਪਰਿਵਾਰ ਜਿਹੜਾ ਇੱਥੇ ਆਇਆ ਹੋਇਆ, ਔਰ ਇਹਨਾਂ ਦੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਸਿੰਗਰ ਜਿਹੜੇ ਨੇ ਦੇਖ ਸਕਦੇ ਹੋ ਉਹ ਵੀ ਨਾਲ ਦੀ ਨਾਲ ਪਹੁੰਚ ਰਹੇ ਨੇ, ਸਾਰੇ ਆਰਟਿਸਟ ਜਿਹੜੇ ਆ ਉਹ ਪਹੁੰਚ ਰਹੇ ਆ। ਤਾਂ Mankirat Aulakh ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਆਏ ਹੋਏ ਨੇ। ਤਾਂ ਅੱਜ ਹੀ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਦੇਹਾਂਤ ਹੁੰਦਾ। ਸਵੇਰੇ ਸਵੇਰੇ ਜਿਹੜੀ ਖਬਰ ਆਉਂਦੀ ਹੈ ਤਾਂ Mankirat Aulakh ਵੀ ਆਏ ਨੇ, ਦੇਖ ਸਕਦੇ ਹੋ ਤੁਸੀਂ। ਹਰੇਕ ਕੋਈ ਜਿਹੜਾ ਇੱਥੇ ਆ ਕੇ ਦੁੱਖ ਵੰਡਾ ਰਿਹਾ ਹੈਗਾ। ਰਾਜਵੀਰ ਜਵੰਦੇ ਨੂੰ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਅੰਤਿਮ ਅਰਦਾਸ ਕਿਹਾ ਜਾ ਰਿਹਾ ਕਿ ਕੱਲ੍ਹ ਹੋਏਗੀ, ਪਰ ਸਾਰੇ ਸਿੰਗਰ ਜਿਹੜੇ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਲਿਆਂਦੀ ਗਈ ਹੈਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੋਹਾਲੀ ਕੋਠੀ ਇਹ ਜਿਹੜੀ ਰਾਜਵੀਰ ਜਵੰਦਾ ਨੇ ਬੜੇ ਸ਼ੌਂਕ ਨਾਲ ਖਰੀਦੀ ਸੀ, ਔਰ ਇੱਥੇ ਉਹਨਾਂ ਦੀ ਤੁਸੀਂ ਦੇਖ ਸਕਦੇ ਹੋ ਡਿਫੈਂਡਰ ਗੱਡੀ ਜਿਹੜੀ ਆ ਖੜ੍ਹੀ ਹੈ। ਲਗਾਤਾਰ ਤੁਸੀਂ ਸਟੋਰੀਆਂ ਦੇ ਵਿੱਚ ਇਹ ਕੋਠੀ ਦੇਖੀ ਹੋਣੀ ਹੈ ਸਨੈਪਚੈਟ, ਇੰਸਟਾਗ੍ਰਾਮ ਦੇ ਉੱਪਰ, ਪਰ ਹਰ ਇੱਕ ਅੱਖ ਜਿਹੜੀ ਅੱਜ ਨਮ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਘਰਾਂ ਦੇ ਵਿੱਚ ਬੈਠੇ ਉਦਾਸ ਨੇ, ਰੋ ਰਹੇ ਨੇ, ਕਿਉਂਕਿ ਉਹਨਾਂ ਦਾ ਹਰਮਨ ਪਿਆਰਾ ਕਲਾਕਾਰ ਜਿਹੜਾ ਜਿਸ ਦੁਨੀਆ ਤੋਂ ਰੁਖਸਤ ਹੋ ਗਿਆ ਹੈਗਾ। ਤਾਂ ਇਹ ਤਸਵੀਰਾਂ ਨੇ ਉਹਨਾਂ ਦੇ ਘਰ ਦੀਆਂ, ਉਹਨਾਂ ਦੀ ਕੋਠੀ ਦੀਆਂ, ਜਿੱਥੇ ਤੁਸੀਂ ਹਮੇਸ਼ਾ ਦੇਖਦੇ ਹੋਵੋਗੇ ਰਾਜਵੀਰ ਜਵੰਦਾ ਨੂੰ ਸਟੋਰੀਆਂ ਦੇ ਵਿੱਚ। ਔਰ ਲਗਾਤਾਰ ਲੋਕ ਜਿਹੜੇ ਨੇ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਉਹਨਾਂ ਦੇ ਸਿੰਗਰ ਜਿਹੜੇ ਦੋਸਤ ਨੇ ਉਹ ਵੀ ਇੱਥੇ ਆਏ ਨੇ, ਐਮੀ ਵਿਰਕ ਹੋਣ ਚਾਹੇ Mankirat Aulakh ਹੋਣ, ਔਰ ਸਾਰੇ ਜਿਹੜੇ ਨੇ ਇਹ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਵੋਗੇ ਜਦੋਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਅੱਜ ਉਹ ਲਿਆਂਦੀ ਗਈ ਹੈਗੀ, ਤਾਂ ਪੂਰੀ ਕੋਠੀ ਵਿੱਚ ਦੇਖ ਸਕਦੇ ਹੋ ਤੁਸੀਂ ਅੱਜ ਸੁੰਨ ਸਰਾਂ ਪਸਰੀ ਹੋਈ ਹੈ, ਕਿਉਂਕਿ ਇਸ ਘਰ ਦੇ ਵਿੱਚ ਜੋ ਸ਼ਖਸ ਰੌਣਕਾਂ ਲਾਉਂਦਾ ਸੀ ਉਹ ਅੱਜ ਕਿਤੇ ਨਾ ਕਿਤੇ ਜਿਹੜਾ ਤੁਸੀਂ ਦੇਖ ਸਕਦੇ ਹੋਗੇ ਰੁਖਸਤ ਹੋਇਆ ਦੁਨੀਆ ਤੋਂ। ਤਾਂ ਆਹ ਸਾਰੀ ਕੋਠੀ ਜਿਹੜੀ ਰਾਜਵੀਰ ਜਵੰਦਾ ਦੀ, ਔਰ ਬੇਹੱਦ ਮੰਦਭਾਗੀ ਘਟਨਾ ਸਵੇਰੇ ਸਵੇਰੇ ਵਾਪਰੀ ਹੈ। ਸਾਰੇ ਉਹਨਾਂ ਨੂੰ ਚਾਹੁਣ ਵਾਲੇ ਇੱਥੇ ਆ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਹਰੇਕ ਕੋਈ ਸਿੰਗਰ ਜਿਹੜਾ ਇੱਥੇ ਪਹੁੰਚ ਰਿਹਾ ਹੈਗਾ, ਚਾਹੇ Mankirat Aulakh ਹੋਣ, ਚਾਹੇ ਐਮੀ ਵਿਰਕ ਹੋਣ, ਸਚਿਨ ਅਹੂਜਾ ਹੋਣ, ਹਰਭਜਨ ਮਾਨ ਹੋਣ, ਜਸਵੀਰ ਜੱਸੀ ਹੋਣ, ਤਾਂ ਸਾਰੇ ਜਿਹੜੇ ਨੇ ਇੱਥੇ ਪਹੁੰਚੇ ਨੇ। ਸੱਜਣ ਦੀਪ ਤੁਸੀਂ ਦੇਖ ਸਕਦੇ ਹੋ, ਉਹ ਵੀ ਪਹੁੰਚੇ ਹੋਏ ਨੇ। ਤਾਂ ਹਰੇਕ ਆਰਟਿਸਟ ਜਿਹੜਾ ਇੱਥੇ ਆ ਕੇ ਆਪਣੀ ਨਮ ਅੱਖਾਂ ਦੇ ਨਾਲ ਜਿਹੜਾ ਵਿਦਾਈ ਦੇ ਰਿਹਾ, ਕਿਉਂਕਿ ਬਹੁਤ ਜ਼ਿਆਦਾ ਔਖਾ ਹੁੰਦਾ ਹੈ, ਨਾ ਯਕੀਨ ਕਰਨ ਵਾਲੀਆਂ ਗੱਲਾਂ ਨੇ ਇਹ ਘਟਨਾਵਾਂ ਨੇ, ਜਦੋਂ ਕੁਛ ਇਹੋ ਜਿਹਾ ਵਾਪਰਦਾ ਹੈਗਾ। ਸਾਰੇ ਅਰਦਾਸਾਂ ਵੀ ਕਰ ਰਹੇ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਿਰਵੈਰ ਪੰਨੂ ਵੀ ਸਾਹਮਣੇ ਖੜ੍ਹੇ ਤੁਹਾਨੂੰ ਦਿਖਾਈ ਦੇ ਰਹੇ ਨੇ। ਤਾਂ ਬਹੁਤ ਜ਼ਿਆਦਾ ਦੁੱਖ ਦੀ ਜਿਹੜੀ ਘੜੀ ਹੈ। ਤਾਂ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਪਹੁੰਚ ਚੁੱਕੀ ਆ ਔਰ ਕਿਹਾ ਜਾ ਰਿਹਾ ਕਿ ਇਸ ਤੋਂ ਬਾਅਦ ਪੰਚਕੂਲੇ ਵੀ ਜਿਹੜਾ ਲੈ ਕੇ ਜਾਣਾ, ਕਿ ਜਿੱਥੇ ਐਫ ਆਈ ਆਰ ਹੋਈ ਸੀ ਔਰ ਪੋਸਟਮਾਰਟਮ ਦੇ ਲਈ ਗੱਲਾਂ ਚੱਲ ਰਹੀਆਂ, ਪਰ ਪਰਿਵਾਰ ਕਹਿ ਰਿਹਾ ਕਿ ਅਸੀਂ ਪੋਸਟਮਾਰਟਮ ਜਿਹੜਾ ਉਹ ਨਹੀਂ ਕਰਾਉਣਾ। ਔਰ ਦੂਜੇ ਪਾਸੇ ਸੀ ਐਮ ਮਾਨ ਵੀ ਕਿਹਾ ਜਾ ਰਿਹਾ ਕਿ ਇੱਥੇ ਆ ਸਕਦੇ ਆ, ਉਹਨਾਂ ਦਾ ਵੀ ਜਿਹੜਾ ਰੂਟ ਪਲਾਨ ਜਿਹੜਾ ਹੈਗਾ ਉਹ ਬਣ ਰਿਹਾ ਹੈਗਾ ਲਗਾਤਾਰ। ਤੁਸੀਂ ਦੇਖ ਸਕਦੇ ਹੋ ਸਾਰੇ ਸਿੰਗਰ ਜਿਹੜੇ ਇੱਥੇ ਆ ਰਹੇ ਸੀ। ਤਾਂ ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਿਹਾ ਰਾਜਵੀਰ ਜਵੰਦਾ ਦਾ ਉਹ ਘਰ ਜੋ ਬੜੇ ਚਾਵਾਂ ਦੇ ਨਾਲ, ਬੜੇ ਸ਼ੌਂਕ ਦੇ ਨਾਲ ਉਸਨੇ ਕਦੇ ਲਿਆ ਸੀ। ਤੁਸੀਂ ਅਕਸਰ ਉਸਦੀਆਂ ਸਟੋਰੀਜ਼ ਦੇ ਵਿੱਚ ਇਹ ਕੋਠੀ ਦੇਖਦੇ ਹੋਵੋਗੇ, ਉਸਦੀ ਸਨੈਪਚੈਟ, ਇੰਸਟਾਗ੍ਰਾਮ 'ਤੇ ਤੁਸੀਂ ਇਹ ਕੋਠੀ ਦੇਖਦੇ ਹੋਵੋਗੇ ਅਕਸਰ। ਪਰ ਗੱਲ ਉਹੀ ਹੈ ਕਿ ਬੰਦਾ ਪਲੈਨਿੰਗਾਂ ਤਾਂ ਬਹੁਤ ਕਰਦਾ ਹੈ, ਸੋਚਦਾ ਬਹੁਤ ਹੈ, ਸੁਪਨੇ ਤਾਂ ਬਹੁਤ ਸਜਾਉਂਦਾ ਹੈ, ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਹੁੰਦਾ। ਤਾਂ ਹੀ ਕਹਿੰਦੇ ਆ ਕਿ ਲਾਈਫ ਬੜੀ ਅਨਪ੍ਰਡਿਕਟੇਬਲ ਹੈ, ਕਦੋਂ ਕੀ ਹੋ ਜੇ। ਮੈਂ ਅੱਜ ਇਹਨਾਂ ਦੇ ਦੋਸਤ ਨਾਲ ਗੱਲ ਕਰ ਰਿਹਾ ਸੀ ਰਾਜਵੀਰ ਜਵੰਦਾ ਦੇ, ਉਹਨਾਂ ਨੇ ਜੋ ਬਾਈਕ ਰਾਈਡਿੰਗ ਨਾਲ ਕਰਦੇ ਹੁੰਦੇ ਸੀ, ਉਹਨਾਂ ਨੇ ਕਿਹਾ ਕਿ ਰਾਜਵੀਰ ਸਾਨੂੰ ਕਹਿੰਦਾ ਹੁੰਦਾ ਸੀ ਕਿ ਆਪਾਂ ਕਦੇ ਐਕਸੀਡੈਂਟ ਦੇ ਵਿੱਚ ਨਹੀਂ ਮਰਨਾ, ਹੋਰ ਜਿਹੜੀ ਮਰਜ਼ੀ ਮੌਤ ਆ ਜੇ, ਆਪਾਂ ਐਕਸੀਡੈਂਟ ਦੇ ਵਿੱਚ ਨਹੀਂ ਮਰਨਾ। ਕਹਿੰਦੇ ਇਹ ਗੱਲ ਵਾਰ-ਵਾਰ ਕਹਿੰਦਾ ਸੀ ਸਾਨੂੰ ਰਾਜਵੀਰ ਜਵੰਦਾ। ਪਰ ਗੱਲ ਉਹੀ ਹੈ, ਬੰਦਾ ਜਿਹਦੇ ਤੋਂ ਡਰਦਾ ਐਂਡ 'ਤੇ ਉਹੀ ਚੀਜ਼ ਉਹ ਬੰਦੇ ਨਾਲ ਹੁੰਦੀ ਹੈ। ਇਹੀ ਕੁਦਰਤ ਦਾ ਸਰਕਲ ਹੈ, ਜਿੱਥੋਂ ਚੱਲੇ ਹੋ ਉੱਥੇ ਹੀ ਆ ਕੇ ਤਿੰਨ ਸੌ ਸੱਠ ਡਿਗਰੀ 'ਤੇ ਘੁੰਮਣਾ ਪੈਂਦਾ। ਇਹ ਤਸਵੀਰਾਂ ਨੇ ਰਾਜਵੀਰ ਜਵੰਦਾ ਦੇ ਘਰ ਦੀਆਂ। ਉਸ ਦੀ ਡਿਫੈਂਡਰ ਗੱਡੀ ਉਵੇਂ ਖੜ੍ਹੀ ਹੈ। ਅੱਜ ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਦੁਖੀ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਅੱਜ ਮਾਯੂਸ ਨੇ। ਤਾਂ ਬਹੁਤ ਸਾਰੇ ਸਿੰਗਰ ਇੱਥੇ ਆਏ ਹੋਏ ਨੇ, Mankirat Aulakh ਹੋਣ, ਐਮੀ ਵਿਰਕ ਹੋਣ, ਨਿਰਵੈਰ ਪੰਨੂ ਹੋਣ, ਸੱਜਣ ਅਦੀਬ ਹੋਣ, ਤਾਂ ਇਹ ਸਾਰੇ ਸਿੰਗਰ, ਕਰਮਜੀਤ ਅਨਮੋਲ, ਹਰਭਜਨ ਮਾਨ, ਸਾਰੇ ਜਿਹੜੇ ਇੱਥੇ ਆਏ ਹੋਏ ਆ। ਸੀ ਐਮ ਮਾਨ ਵੀ ਕਿਹਾ ਜਾ ਰਿਹਾ ਕਿ ਉਹ ਵੀ ਆ ਸਕਦੇ ਆ, ਉਹਨਾਂ ਦਾ ਵੀ ਪਲਾਨ ਜਿਹੜਾ ਹੈਗਾ ਬਣਿਆ ਹੋਇਆ ਹੈਗਾ। ਤਾਂ ਤਸਵੀਰਾਂ ਨੇ ਉਹਨਾਂ ਦੇ ਘਰ ਦੀਆਂ, ਜਿਹੜਾ ਰਾਜਵੀਰ ਜਵੰਦਾ ਹੋਣਾ ਨੇ ਕੋਠੀ ਲਈ ਸੀ ਬੜੇ ਸ਼ੌਂਕ ਦੇ ਨਾਲ। ਤਾਂ ਬਹੁਤ ਜ਼ਿਆਦਾ ਮਾਯੂਸ ਜਿਹੜਾ ਅੱਜ ਹਰ ਇੱਕ ਬੰਦਾ, ਹਰ ਇੱਕ ਅੱਖ ਜਿਹੜੀ ਅੱਜ ਉਹ ਨਮ ਹੈ, ਕਿਉਂਕਿ ਅੱਜ ਇੱਕ ਦੁਨੀਆ ਤੋਂ ਉਹ ਸਿੰਗਰ ਚਲਾ ਗਿਆ ਜਿਹੜਾ ਦੁਨੀਆ ਨੂੰ ਹਸਾਉਂਦਾ ਸੀ, ਦੁਨੀਆ ਨੂੰ ਨਚਾਉਂਦਾ ਸੀ, ਦੁਨੀਆ ਦੁਨੀਆ ਨੂੰ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਪਸੰਦ ਵੀ ਬਹੁਤ ਜ਼ਿਆਦਾ ਸੀ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਦੀ ਅੱਜ ਮ੍ਰਿਤਕ ਦੇਹ ਲਿਆਂਦੀ ਗਈ ਹੈ ਔਰ ਬਹੁਤ ਸਾਰੇ ਭੁੱਬਾਂ ਮਾਰ ਮਾਰ ਸਾਰਾ ਪਰਿਵਾਰ ਜਿਹੜਾ ਉਹ ਰੋ ਰਿਹਾ ਹੈਗਾ। ਤਾਂ ਆਹ ਡਿਫੈਂਡਰ ਗੱਡੀ ਇੱਕ ਵਾਰ ਦਵਿੰਦਰ ਜ਼ਰੂਰ ਦਿਖਾਓ। ਇਹ ਡਿਫੈਂਡਰ ਗੱਡੀ ਸੀ ਰਾਜਵੀਰ ਜਵੰਦਾ ਦੀ, ਜੋ ਸਟੋਰੀਆਂ 'ਚ, ਜੋ ਤੁਸੀਂ ਪੋਸਟਾਂ 'ਚ ਦੇਖੀ ਹੋਣੀ ਹੈ। ਬੜੇ ਸ਼ੌਂਕ ਨਾਲ ਉਸਨੇ ਖਰੀਦੀ, ਬੜੇ ਸ਼ੌਂਕ ਨਾਲ ਇਸ 'ਤੇ ਉਹ ਲੇਹ ਲਦਾਖ ਦੇ ਟੂਰ ਲਾਉਂਦਾ ਸੀ। ਤਾਂ ਨਿਰਵੈਰ ਪੰਨੂ ਤੁਸੀਂ ਦੇਖ ਸਕਦੇ ਹੋ ਉਹ ਆ ਰਹੇ ਨੇ। ਬਹੁਤ ਜ਼ਿਆਦਾ ਔਖਾ ਹੁੰਦਾ ਹੈ ਜਦੋਂ ਅਜਿਹੀ ਸਿਚੁਏਸ਼ਨ ਹੁੰਦੀ ਹੈ, ਜਦੋਂ ਅਜਿਹਾ ਸਭ ਕੁਝ ਹੁੰਦਾ ਹੈਗਾ। ਤਾਂ ਤਸਵੀਰਾਂ ਨੇ ਇਹ, ਜਦੋਂ ਸਾਰੇ ਸਿੰਗਰ ਜਿਹੜੇ ਇੱਕ ਇੱਕ ਕਰਕੇ ਇੱਥੇ ਆ ਰਹੇ ਨੇ ਔਰ ਕਿਹਾ ਜਾ ਰਿਹਾ ਕਿ ਹੁਣ ਵੀਰ ਸਿੰਘ ਵੀ ਤੁਸੀਂ ਦੇਖ ਸਕਦੇ ਹੋ ਆਏ ਨੇ, ਵੀਰ ਸਿੰਘ ਆਏ ਨੇ ਔਰ ਆਰਟਿਸਟ ਜਿਹੜੇ ਆ ਇੰਡਸਟਰੀ ਤੋਂ ਲਗਾਤਾਰ ਆ ਰਹੇ ਨੇ। ਤਾਂ ਇਸ ਤੋਂ ਬਾਅਦ ਜਿਹੜਾ ਹੈਗਾ ਪੰਚਕੂਲੇ ਲੈ ਕੇ ਜਾਣ ਦੀਆਂ ਕੋਈ ਗੱਲਾਂ ਚੱਲ ਰਹੀਆਂ ਨੇ, ਜਿੱਥੇ ਐਫ ਆਈ ਆਰ ਹੋਈ ਸੀ, ਜਿੱਥੇ ਸਭ ਕੁਛ ਹੋਇਆ ਸੀ। ਤਾਂ ਬਹੁਤ ਜ਼ਿਆਦਾ ਦੁੱਖ ਦੀ ਘੜੀ ਅੱਜ ਪਰਿਵਾਰ ਦੇ ਲਈ ਵੀ। ਹਰਫ ਚੀਮਾ ਤੁਸੀਂ ਦੇਖ ਸਕਦੇ ਹੋ ਆਏ ਨੇ, ਹਰਫ ਚੀਮਾ ਔਰ ਬਹੁਤ ਸਾਰੇ ਹੋਰ ਕਲਾਕਾਰ, ਹਰ ਕੋਈ ਜਿਹੜਾ ਇੱਥੇ ਆ ਰਿਹਾ ਹੈਗਾ, ਨਮਨ ਕਰ ਰਿਹਾ ਹੈਗਾ ਆਪਣੇ ਇਸ ਦੋਸਤ ਨੂੰ ਅਲਵਿਦਾ ਕਹਿਣ ਦੇ ਲਈ, ਆਖਰੀ ਸਲਾਮ ਕਹਿਣ ਦੇ ਲਈ। ਤਾਂ ਇਹ ਤਸਵੀਰਾਂ ਰਾਜਵੀਰ ਜਵੰਦਾ ਦੇ ਘਰ ਦੀਆਂ। ਕੈਮਰਾ ਪਰਸਨ ਦਵਿੰਦਰ ਅਮਨਦੀਪ ਜੋਤ, ਮੋਹਾਲੀ। Mankirat Aulakh ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਆਏ ਹੋਏ ਨੇ। ਤਾਂ ਅੱਜ ਹੀ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਦੇਹਾਂਤ ਹੁੰਦਾ, ਸਵੇਰੇ ਸਵੇਰੇ ਜਿਹੜੀ ਖਬਰ ਆਉਂਦੀ ਹੈ। ਤਾਂ Mankirat Aulakh ਵੀ ਆਏ ਨੇ, ਦੇਖ ਸਕਦੇ ਹੋ ਤੁਸੀਂ। ਹਰੇਕ ਕੋਈ ਜਿਹੜਾ ਇੱਥੇ ਆ ਕੇ ਦੁੱਖ ਵੰਡਾ ਰਿਹਾ ਹੈਗਾ ਰਾਜਵੀਰ ਜਵੰਦੇ ਨੂੰ। ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਅੰਤਿਮ ਅਰਦਾਸ ਕਿਹਾ ਜਾ ਰਿਹਾ ਕਿ ਕੱਲ੍ਹ ਹੋਏਗੀ, ਪਰ ਸਾਰੇ ਸਿੰਗਰ ਜਿਹੜੇ ਨੇ ਉਹ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਉਹਨਾਂ ਦੀ ਮ੍ਰਿਤਕ ਦੇਹ ਜਿਹੜੀ ਆ ਉਹ ਲਿਆਂਦੀ ਗਈ ਹੈਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੋਹਾਲੀ ਕੋਠੀ ਇਹ ਜਿਹੜੀ ਰਾਜਵੀਰ ਜਵੰਦਾ ਨੇ ਬੜੇ ਸ਼ੌਂਕ ਨਾਲ ਖਰੀਦੀ ਸੀ ਔਰ ਇੱਥੇ ਉਹਨਾਂ ਦੀ ਤੁਸੀਂ ਦੇਖ ਸਕਦੇ ਹੋ ਡਿਫੈਂਡਰ ਗੱਡੀ ਜਿਹੜੀ ਆ ਖੜ੍ਹੀ ਹੈ। ਲਗਾਤਾਰ ਤੁਸੀਂ ਸਟੋਰੀਆਂ ਦੇ ਵਿੱਚ ਇਹ ਕੋਠੀ ਦੇਖੀ ਹੋਣੀ ਹੈ ਸਨੈਪਚੈਟ, ਇੰਸਟਾਗ੍ਰਾਮ ਦੇ ਉੱਪਰ, ਪਰ ਹਰ ਇੱਕ ਅੱਖ ਜਿਹੜੀ ਅੱਜ ਨਮ ਹੈ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਘਰਾਂ ਦੇ ਵਿੱਚ ਬੈਠੇ ਉਦਾਸ ਨੇ, ਰੋ ਰਹੇ ਨੇ, ਕਿਉਂਕਿ ਉਹਨਾਂ ਦਾ ਹਰਮਨ ਪਿਆਰਾ ਕਲਾਕਾਰ ਜਿਹੜਾ ਜਿਸ ਦੁਨੀਆ ਤੋਂ ਰੁਖਸਤ ਹੋ ਗਿਆ ਹੈਗਾ। ਤਾਂ ਇਹ ਤਸਵੀਰਾਂ ਨੇ ਉਹਨਾਂ ਦੇ ਘਰ ਦੀਆਂ, ਉਹਨਾਂ ਦੀ ਕੋਠੀ ਦੀਆਂ, ਜਿੱਥੇ ਤੁਸੀਂ ਹਮੇਸ਼ਾ ਦੇਖਦੇ ਹੋਵੋਗੇ ਰਾਜਵੀਰ ਜਵੰਦਾ ਨੂੰ ਸਟੋਰੀਆਂ ਦੇ ਵਿੱਚ। ਔਰ ਲਗਾਤਾਰ ਲੋਕ ਜਿਹੜੇ ਨੇ ਇੱਥੇ ਆਉਣੇ ਸ਼ੁਰੂ ਹੋ ਗਏ ਨੇ। ਬਹੁਤ ਸਾਰੇ ਉਹਨਾਂ ਦੇ ਸਿੰਗਰ ਜਿਹੜੇ ਦੋਸਤ ਨੇ ਉਹ ਵੀ ਇੱਥੇ ਆਏ ਨੇ, ਐਮੀ ਵਿਰਕ ਹੋਣ ਚਾਹੇ Mankirat Aulakh ਹੋਣ।